ਨਾ ਮੈਂ ਕਿਸੇ ਤੋਂ ਦਵਾਨੀ ਲਈ ਆ, ਨਾ ਮੈਂ ਲੈਣ।
ਨਹੀਂ ਸਿਰ ਚਾੜਨੇ ਸੀ, ਤੇਰੇ ਹੀ ਚਾੜਨੇ ਸੀ ਜੇ ਲੁਕਾਉਣੇ ਸੀ।
ਹਾਂ, ਮੈਂ ਕੱਲ ਲਗਾਉਣੇ, ਮੈਨੂੰ ਕੀ ਲੋੜ ਆ ਲਗਾਉਣ ਦੀ?
ਸਾਡੇ ਸਿਰ ਚਾੜਨੇ ਸੀ। ਫੇਰ ਅਸੀਂ ਤੁਹਾਤੇ ਚੋਰੀ ਤੇਤੇ ਚੋਰੀ ਜੇ ਲੁਕਾਉਂਦੀ ਵੀ ਹੋਊਗੀ ਪੰਜ ਸੌ ਪੰਜਾਹ ਹਜ਼ਾਰ ਖੰਡ ਰੱਖ ਦੇ ਹਨਾ।
ਆਪਾਂ ਅਲਮਾਰੀ ਵੀ ਸੰਦੀਪ ਨੇ ਕਿਹਾ ਸਾਂਭ ਲਾ। ਨਾ ਮੈਂ ਲਗਾਉਂਦੀ ਨਹੀਂ ਭੈਣ, ਮੈਂ ਨਹੀਂ ਲਗਾਉਂਦੀ।
ਲੋੜ ਹੁੰਦੀ ਆ ਘਰ।
ਉਹਦਾ ਰੱਖਿਆ ਤੇ ਭੈਣ ਨੂੰ ਕਿੱਦਾਂ ਪਤਾ ਲੱਗਿਆ ਸੌ ਪੰਜਾਹ ਤੈਂ ਰੱਖਿਆ ਹੋਊਗਾ ਸਾਈਡ ਤੇ?
ਨਹੀਂ, ਮੈਂ ਰੱਖਦੀ ਨਹੀਂ, ਤੂੰ ਪਤਾ ਕਹਿਤਾ।
ਨੋ ਤਾਂ ਦੱਸ। ਮੈਂ ਕਿਹਾ ਸੌ ਪੰਜਾਹ ਜੇ ਬੰਦਾ ਤੀਵੀਂ ਰੱਖ ਵੀ ਲਵੇ।
ਨਹੀਂ, ਮੈਂ ਰੱਖਦੀ ਨਹੀਂ ਭੈਣ।
ਨਹੀਂ ਅੰਮਾ, ਤੂੰ ਸੌ ਪੰਜਾਹ ਰੱਖਣਾ ਲੁਕੋ ਕੇ?
ਹੋਰ ਮੈਂ ਸੌ ਪੰਜਾਹ ਤਾਂ ਮੇਰੇ ਕਿਸੇ ਪਾਰਸ ਦੇ ਉੱਤੇ ਹੀ ਖੂੰਜੇ 'ਚ ਲੱਗਾ ਪਿਆ ਹੋਣਾ ਕਿਸੇ।
ਨਹੀਂ ਤੇ ਨਹੀਂ, ਇਹਨੇ ਕਿਹਾ ਕਿਹਾ ਮਾਸੀ ਨੇ ਕਿਹਾ ਤਾਂ ਕਿਹਾ ਕਿੱਦਾਂ? ਕਿਹਾ ਤਾਂ ਕਿਹਾ ਕਿੱਦਾਂ?
ਹਾਂ,
ਜੁੱਤੀ ਮਾਰੂ ਭੌਂਕੀ ਜਾਂਦਾ ਆ
ਤੂੰ ਫੇਰ ਮੈਨੂੰ ਕਾਹਤੇ ਗਿਆ?
ਨਹੀਂ, ਤੂੰ ਸੌ ਪੰਜਾਹ ਲੁਕਾਉਂਗੀ ਅੰਮਾ, ਤੇ ਇਹਦਾ ਮਤਲਬ ਲੁਕਾਉਣੀ ਆ।
ਮੈਂ ਭੁੱਖੀ ਆ ਸੌ ਪੰਜਾਹ ਦੀ?
ਤੇ ਫੇਰ ਇਹਦਾ ਮਤਲਬ ਤੂੰ ਪੈਸੇ ਲੁਕਾਉਂਦੀ ਹੋਊਂਗੀ ਸੌ ਪੰਜਾਹ।
ਉਹ ਹਰਾਮ ਦਿਆ।
ਉਹ ਰਾਮ ਦੇ ਆ, ਉਹ ਤਾਂ ਹੁੰਦਾ ਆ ਉਦਾਂ ਤੀਵੀਆਂ ਦੀਆਂ ਗੱਲਾਂ।
ਨਹੀਂ, ਮੈਂ ਨਹੀਂ ਰੱਖਦੀ ਭੈਣ, ਮੈਂ ਜੋ ਸੀ ਮੈਂ ਸਭ ਦੇਤਾ।
ਫੇਰ ਇਹਦਾ ਮਤਲਬ ਮਾਸੀ ਤੂੰ ਲੁਕਾਉਂਦੀ ਹੋਊਂਗੀ ਮਾਸੜ ਤੋਂ।
ਉਹ ਕਾਰਡ ਦੇ ਵਿੱਚ ਕਿਸੇ ਦੇ ਸੌ ਸੀ, ਕਿਸੇ ਚ।
ਮੈਨੂੰ ਨੀ ਮਾਸਟਰ ਕੁਛ ਵੀ ਕਹਿੰਦਾ।
ਫੇਰ ਤੂੰ ਲੁਕਾਉਂਦੀ ਆ ਪੈਸੇ ਉਹਦੇ।
ਮੈਂ ਜਿੰਨੇ ਮਰਜ਼ੀ ਖਰਚ ਲਵਾਂ, ਕੋਲ ਹੋਣ ਖਰਚ ਲਵਾਂ, ਨਾ ਹੋਣ ਨਾ ਸਹੀ।
ਹੁੰਦੇ ਤਾਂ ਕੋਲ ਹੈ ਨਹੀਂ, ਸਾਲੇ ਵਿਆਜ 'ਚ ਹੀ ਜਾਂਦੇ ਆ, ਕਰੀਏ ਕੀ?
ਉਹ ਤੈਨੂੰ ਹਰਾਮ ਦਿਆ। ਉਹ ਦੁਕਾਨ ਦੇ ਆ ਆਪਣੇ
ਸੱਚ ਉਹ ਕਿੰਨੇ ਪੈਸੇ ਬਣਨੇ? ਮਹੀਨਾ ਹੋ ਗਿਆ ਰੱਖੀਆਂ ਨੂੰ।
ਸੁਨਿਆਰੇ ਦੇ ਟੁੰਬਾਂ ਛੁਡਾ ਕੇ ਦੇ ਕਿਸੇ ਤਰ੍ਹਾਂ ਸਾਨੂੰ। ਮੱਝ ਵੇਚ ਦੇ ਇੱਕ।
ਲੈ, ਤੁਹਾਨੂੰ ਨਾ ਘਰੋਂ ਕੱਢ ਦਿੱਤਾ ਦੋਨਾਂ ਨੂੰ।
ਮੱਝ ਤਾਂ ਹੁਣ ਵੇਚ, ਕੱਟਾ ਵੇਚ ਦੇ।
ਕਾਹ ਤੇ ਵੇਚਦੇ? ਦੁੱਖ ਦਿੰਦਾ ਐਵੇਂ ਵਿਆਜ ਉਤਰੂਗਾ, ਦੇਣਾ ਹੀ ਨਹੀਂ ਕੱਟਾ।
ਉਹ ਵਿਆਜੇ ਉਤਰੂਗਾ ਸੁਨਿਆਰੇ ਦਾ।
ਗੱਡੀ ਵੇਚ ਦਿੰਨੇ ਆ ਕੋਈ।
ਵਿਆਹ ਕਰਾ ਕੇ ਔਖੇ ਹੋ ਗਏ ਭੈਣ।
ਗੱਡੀ ਦੇ ਦਈਏ ਮਾਸੀ ਤੇਰੇ ਵਾਲੀ?
ਦੇ ਦੇ ਮਾਸੀ ਨੇ ਤੁਰ ਕੇ ਚੱਲ ਜਾਣਾ।
ਉਹ ਉਹ ਕੜੇ ਤੇ ਅੱਖ ਆ ਜਿਹੜਾ ਉਹ ਪਾ ਆਇਆ ਹੁਣ, ਉਹੀ ਰੱਖਣਾ ਸੁਨਿਆਰ ਢਵਾਈ ਦਾ ਟੂਰ ਇੱਥੇ ਕੱਢਣਾ ਆਪਾਂ।